ਜਦੋਂ ਗੱਲ ਆਂਦੀ ਬਾਬਾ ਸ਼੍ਰੀ ਚੰਦ ਜੀ ਦੀ, ਸ਼ਬਦ ਵਰਤਦੇ ਹਾਂ ਆਪਾਂ ਅੱਗੇ ਭਗਵਾਨ, ਇਹ ਤੇ ਬੜਾ ਕੁਐਸਚਨ ਮਾਰਕ ਲਗਾ ਦਿੱਤਾ ਜਾਂਦਾ ਕਿ ਅਸੀਂ ਭਗਵਾਨ ਕਿਉਂ ਲਗਾਉਂਦੇ ਆ? ਅਸੀਂ ਉਹਨਾਂ ਨੂੰ ਬਾਬਾ ਸ਼੍ਰੀ ਚੰਦ ਜੀ ਵੀ ਤਾਂ ਕਹਿ ਸਕਦੇ ਹਾਂ।
ਉਹਨਾਂ ਦਾ ਨਾਮ ਜਿਹੜਾ ਰੱਖਿਆ ਗਿਆ, ਸ਼੍ਰੀ ਚੰਦ ਰੱਖਿਆ ਗਿਆ। ਤੇ ਸ਼੍ਰੀ ਕੀ ਹੁੰਦਾ? ਸ਼੍ਰੋਮਣੀ, ਸਭ ਤੋਂ ਉੱਚਾ, ਸਭ ਤੋਂ ਸ੍ਰੇਸ਼ਟ। ਤੇ ਸਭ ਤੋਂ ਸ੍ਰੇਸ਼ਟ ਪਰਮਾਤਮਾ ਤੋਂ ਬਿਨਾਂ ਤੇ ਕੋਈ ਨਹੀਂ ਹੈਗਾ।
ਜੀ।
ਸਭ ਤੋਂ ਸ੍ਰੇਸ਼ਟ ਭਗਵਾਨ ਤੋਂ ਬਿਨਾਂ ਤੇ ਕੋਈ ਨਹੀਂ ਹੈਗਾ।
ਹੂੰ।
ਤੇ ਜੇ ਅਸੀਂ ਭਗਵਾਨ ਅੱਗੇ ਲਾ ਵੀ ਦਿੱਤਾ ਤੇ ਇਹਦੇ 'ਚ ਕੀ ਹੋ ਗਿਆ? ਸਿੱਧੀ ਜਿਹੀ ਗੱਲ ਹੈ ਵੀ ਜੇ ਭਗਵਾਨ ਉਹਨਾਂ ਦੇ ਅੱਗੇ ਲੱਗਿਆ, ਉਹਨਾਂ ਨੇ ਕੁਝ ਕਮਾਇਆ ਤਾਂ ਲੱਗਿਆ, ਸਾਨੂੰ ਨਹੀਂ ਕੋਈ ਆਂਦਾ। ਜਿਹੜੇ ਬੰਦੇ ਬੋਲਦੇ ਆ ਵੀ ਉਹਨਾਂ ਨੂੰ ਭਗਵਾਨ ਕਾਹਤੋਂ ਆਂਦੇ ਨੇ, ਵੀ ਸਾਡੇ ਤੁਹਾਡੇ ਵਰਗਿਆਂ ਨੂੰ ਨਹੀਂ ਕੋਈ ਭਗਵਾਨ ਆਂਦਾ, ਉਹਨਾਂ ਨੂੰ ਕਾਹਤੋਂ ਆਂਦੇ ਨੇ? ਉਹਨਾਂ ਦੇ ਤਪ ਨੇ, ਉਹਨਾਂ ਦੀਆਂ ਬੰਦਗੀਆਂ ਨੇ, ਉਹਨਾਂ ਦੇ ਸਿਮਰਨ ਨੇ, ਉਹਨਾਂ ਦੇ ਲੱਖਾਂ ਲੱਖਾਂ ਜਨਮਾਂ ਦੇ ਚੌਂਕੜੇ ਨੇ। ਐਵੇਂ ਨਹੀਂ ਨਾਮ ਅੱਗੇ ਭਗਵਾਨ ਲੱਗਦਾ। ਤੇ ਵੈਸੇ ਵੀ ਹਰ ਕਾ ਸੇਵਕ ਹਰ ਹੀ ਜਿਹਾ, ਜਿਹੜਾ ਹਰੀ ਦਾ ਸੇਵਕ ਹੁੰਦਾ ਹਰੀ ਦੇ ਵਰਗਾ ਹੁੰਦਾ ਹੈ। ਭੇਦ ਨਾ ਜਾਣੋ ਮਾਨਸ ਦੇਹਾ, ਵੀ ਤੁਸੀਂ ਇਹਨੂੰ ਭੇਦ ਨਾ ਸਮਝ ਲਿਓ ਵੀ ਇਹ ਮਨੁੱਖੀ ਦੇਹ ਹੈ ਜਾਂ ਕੋਈ ਹੋਰ ਹੈ। ਜਿਹੜਾ ਹਰੀ ਦਾ ਸੇਵਕ ਹੈ ਉਹ ਹਰੀ ਹੋ ਜਾਂਦਾ ਹੈ। ਇਸ ਕਰਕੇ ਉਹਦੇ ਅੱਗੇ ਭਗਵਾਨ ਲਫ਼ਜ਼ ਲਾਣਾ ਕੋਈ ਪਾਪ ਨਹੀਂ ਹੈਗਾ।